ਭਾਊ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਗੁਰੂ, ਬੜੀ ਮਿਹਰ ਹੈ ਗੁਰੂ ਰਾਮਦਾਸ।
ਚੜ੍ਹਦੀ ਕਲਾ ਨਾ? ਤੇ ਵਲਟੋਹੇ ਵਾਲੇ ਭਰਾ ਫੇਰ ਆ ਗਏ ਸਾਡੇ।
ਆ ਹੁਣ ਗੱਜਿਆ ਕਰਾਂਗੇ ਫੇਰ ਕੇ।
ਸ਼ੁਕਰ ਆ ਰੱਬ ਦਾ, ਵੱਡਾ ਧੰਨਵਾਦ ਕਰ ਦਈਏ ਹਨਾ।
ਹਾਂਜੀ ਹਾਂਜੀ।
ਤੇ ਆਹ ਝੋਟੀ ਪਹਿਲਾ ਸੂਆ,
ਪਹਿਲਾ ਸੂਆ, ਬੜੀ ਠੰਡੀ ਧੀਰੀ ਵੇ, ਮਗਰ ਵੀ ਕੱਟੀ।
ਓਕੇ, ਮਗਰ ਵੀ ਕੱਟੀ, ਓਕੇ ਰਿਪੋਰਟ ਆ ਫੂਲਿਆ ਹਨਾ। ਚੋਣ ਤਾਂ ਰੂੰ ਵਰਗੀ,
ਚੋਣ
ਰੂਹ ਵਰਗੀ, ਰੂਹ ਵਰਗੀ।
ਭਾਵੇਂ ਛੱਤ ਨਾ ਲਾ ਦੇ ਧਾਰਾਂ।
ਦਾ ਚੋਣ।
ਛੱਤ ਨਾਲ ਆਉਂਦੀ, ਵੇਖੋ ਜੀ ਵੇਖੋ, ਤਾਂ ਤੇ ਮਾਰੋ ਇੱਕ ਨੀ ਕੈਮਰਾ ਮਾਰੋ, ਇੱਕ ਵਾਰ ਆਉਂਦੀ ਛੱਤ ਨਾਲ
ਹਾਂ ਓਕੇ, ਕਿਆ ਬਾਤ ਆ, ਕਿਆ ਬਾਤ ਆ, ਛੱਤ ਨਾ।
ਹਾਂ,
ਵੇਖੋ।
ਤੇ ਦੇ ਕਿੰਨੇ ਦੀ ਦੇਣੀ ਭਾਊ ਜੀ? ਸ਼ਾਰਟ ਵੀਡੀਓ 'ਚ ਵੀ ਚੱਲਣ ਦੀ ਰੇਟ 2 ਘੱਟ ਲੱਖ ਦੀ, 98,000 ਦੀ।
ਆ ਦੋ ਘੱਟ ਲੱਖ ਦੀ,
ਤੇ ਆਹ ਕਬੂਤਰ ਦਾ ਬੱਚਾ,
98,000। ਇਹ 88,000 ਦੀ, 24 ਕਿਲੋ ਦੁੱਧ ਪਹਿਲਾਂ ਵੈੜ ਥੱਲੇ।
ਆਏ ਹਾਏ ਹਾਏ, ਵੱਛੀ ਦਾ ਨਾੜੂਆ ਵੀ ਹਜੇ ਨਾਲ ਆ ਤੇ ਦੋ ਦੰਦ ਹੋ ਗਈ ਆ ਸੱਜਣੋ।
ਹਾਂ,
ਕੀ ਕਹਿਣੇ ਵਹਿੜ ਆ ਯਾਰ, ਕੋਈ ਵੀ ਊੜਾ ਬੰਨਾ ਨਹੀਂ, ਬਹੁਤ ਹੀ ਸ਼ਾਨਦਾਰ ਵਹਿੜ ਆ, ਟੌਪ ਕੁਆਲਿਟੀ।
ਦੂਜੇ ਦਾ ਬੰਦਾ ਨਹੀਂ, ਇਹ ਤੀਜਾ ਸੂਆ।
ਤੀਜਾ ਸੂਆ ਸੂਈ ਕੱਲ੍ਹ ਦੀ, ਮਗਰ ਕੱਟੀ, ਹਜੇ ਪਿੱਠ ਪੁੜਾ ਮੰਨ ਲਾ ਵੀ ਚੱਕੇ ਨਹੀਂ ਪੁੜੇ।
ਹਾਂਜੀ, ਨਾ ਨਾ।
ਧੰਨਵਾਦ ਸੱਜਣੋ। ਸ਼ਾਰਟ।